ਹਾਏ ਬੋਲ ਮਿੱਟੀ ਦਿਆ ਬਾਬਿਆ ਵੇ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਵੇ ਮੇਰਾ ਸੋਹਣਾ ਮਾਹੀ। ਗੂੰਗਾ ਸਾਂ, ਕੁਝ ਕਹਿਣ ਜੋਗਾ ਹੋ ਗਿਆ, ਝਲਕ ਤੇਰੀ ਅੱਜ ਸਹਿਣ ਜੋਗਾ ਹੋ ਗਿਆ। ਐਸੀ ਬਖਸ਼ੀ ਕਾਇਨਾਤ ਮੇਰੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਕਿ ਅੱਜ ਚਾਰ ਬੰਦਿਆਂ ਦੇ ਵਿੱਚ ਬਹਿਣ ਜੋਗਾ ਹੋ ਗਿਆ। ਜਿਹੜੀਆਂ ਸੂਰਤਾਂ ਚੜ੍ਹਨ ਚੁਬਾਰਿਆਂ ਤੇ, ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ। ਜਿਨ੍ਹਾਂ ਜ਼ੁਲਫਾਂ ਨੂੰ ਅਤਰ ਦੇ ਤੇਲ ਲੱਗੇ, ਵਾਂਗ ਕਾਸ ਦੇ ਸੜਦੀਆਂ ਵੇਖੀਆਂ ਮੈਂ। ਛੱਜੂ ਰਾਮਾ ਜੋ ਲੰਘ ਝਨਾਂ ਗਈਆਂ, ਮੁੜ ਪਿੰਡ ਨਾ ਵੜਦੀਆਂ ਵੇਖੀਆਂ ਮੈਂ। ਹਾਏ ਬੋਲ ਮਿੱਟੀ ਦਿਆ ਬਾਬਿਆ ਵੇ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਵੇ ਮੇਰਾ ਸੋਹਣਾ ਮਾਹੀ। ਆ ਜਾ ਓ ਹਾਏ ਹੋ। ਗਲ ਵਿੱਚ ਮੇਰੇ ਢੋਲਣਾ, ਗਲ ਵਿੱਚ ਮੇਰੇ ਢੋਲਣਾ ਵੇ, ਮੈਨੂੰ ਮਾਫ਼ ਕਰੀਂ ਮੰਦਾ ਬੋਲਣਾ ਵੇ, ਮੈਨੂੰ ਸ਼ਕਲ ਵਿਖਾ ਜਾ, ਆ ਜਾ ਓ ਹਾਏ ਹਾਏ। ਬੂਹੇ ਅੱਗੇ ਲਾਵਾਂ ਬੇਰੀਆਂ, ਬੂਹੇ ਅੱਗੇ ਲਾਵਾਂ ਬੇਰੀਆਂ ਵੇ, ਗੱਲਾਂ ਕਰ ਕਰ ਹੋਣ ਤੇਰੀਆਂ ਮੇਰੀਆਂ ਵੇ, ਮੈਨੂੰ ਗਲ ਨਾਲ ਲਾ ਜਾ, ਆ ਜਾ ਓ ਹਾਏ ਹੋ ਹੋ।
ਸੋ ਇਹ ਬਹੁਤ ਹੀ ਪਿਆਰੀ ਆਵਾਜ਼ ਵਿੱਚ ਜਿਹੜਾ ਕਿ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕੀਤਾ ਗਿਆ ਹੈ। ਪੁੱਛਦੇ ਆ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਮੀਰ ਭਟਾਰਾ ਹੈ ਜੀ।
ਇੰਨਾ ਸੋਹਣਾ ਗਾਣਾ ਤੁਸੀਂ ਕਿੱਥੋਂ ਸਿੱਖਿਆ? ਕਿਸ ਤਰ੍ਹਾਂ ਤੁਹਾਨੂੰ ਇਹ ਮੋਟੀਵੇਸ਼ਨ ਮਿਲੀ?
ਗੂੰਗਾ ਸਾਂ, ਕੁਝ ਕਹਿਣ ਜੋਗਾ ਹੋ ਗਿਆ, ਝਲਕ ਤੇਰੀ ਅੱਜ ਸਹਿਣ ਜੋਗਾ ਹੋ ਗਿਆ। ਐਸੀ ਬਖਸ਼ੀ ਕਾਇਨਾਤ ਮੇਰੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਕਿ ਅੱਜ ਚਾਰ ਬੰਦਿਆਂ ਦੇ ਵਿੱਚ ਬਹਿਣ ਜੋਗਾ ਹੋ ਗਿਆ।
ਸੋ ਖੂਬਸੂਰਤ ਲਾਈਨਾਂ। ਉੱਥੇ ਹੀ ਆਪਾਂ ਜਿਹੜਾ ਕਿ ਗੱਲਬਾਤ ਕਰਦੇ ਹਾਂ ਕਿ ਇਹ ਜਿਹੜਾ ਸਟੂਡੈਂਟ ਨੇ, ਆਗੋਸ਼ ਹੋਲਡਿੰਗ ਹੈਂਡ ਦੇ ਸਟੂਡੈਂਟ ਨੇ, ਤਾਂ ਇਹ ਜਿਹੜੀ ਮੋਟੀਵੇਸ਼ਨ ਮਿਲੀ ਹੈ, ਕਿੱਥੋਂ ਮਿਲੀ?
ਇਹ ਮੋਟੀਵੇਸ਼ਨ ਕੁਝ ਤਾਂ ਸਤਿਗੁਰਾਂ ਦੀ ਅਪਾਰ ਕਿਰਪਾ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ ਕਿ ਜਿਹੜੀ ਇਹ ਮੋਟੀਵੇਸ਼ਨ ਮੈਨੂੰ ਮਿਲੀ ਹੈ। ਔਰ ਕੁਝ ਮੇਰੇ ਸਤਿਕਾਰਯੋਗ ਮੰਮੀ ਜੀ, ਮੈਡਮ ਰਕੇਸ਼ ਭਟਾਰਾ ਜੀ, ਜਿਹੜੇ ਕਿ ਆਗੋਸ਼ ਦਾ ਇੱਕ ਬਹੁਤ ਵੱਡਾ ਥੰਮ੍ਹ ਨੇ, ਉਹਨਾਂ ਦੇ ਨਾਲ ਮੇਰੇ ਮੈਮ, ਮੈਮ ਮਨਿੰਦਰਜੀਤ ਕੌਰ ਜੀ, ਮੇਰੇ ਪਿਤਾ ਜੀ ਸਰਦਾਰ ਕਵਲਜੀਤ ਸਿੰਘ ਜੀ, ਮੇਰੇ ਸਰ, ਜਿਨ੍ਹਾਂ ਨੇ ਕਿ ਮੈਨੂੰ ਵੱਖ-ਵੱਖ ਸਟੇਜਾਂ ਦੇ ਉੱਤੇ ਬਹੁਤ ਪਰਫਾਰਮ ਕਰਵਾਇਆ ਹੈ। ਔਰ ਅੱਜ ਮੈਂ ਜੋ ਵੀ ਹਾਂ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਬਦੌਲਤ, ਆਪਣੇ ਮੰਮੀ ਜੀ ਦੀ ਬਦੌਲਤ ਔਰ ਆਪਣੇ ਮੈਮ ਔਰ ਸਰ ਦੀ ਬਦੌਲਤ ਹਾਂ। ਨਹੀਂ ਤਾਂ ਮੇਰਾ ਉਹ ਹਿਸਾਬ ਸੀ ਕਿ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਕਿਉਂਕਿ ਜਿਹਦੇ ਤੇ ਸਤਿਗੁਰ ਦੀ ਬਖਸ਼ਿਸ਼ ਹੋਵੇ, ਗੁਰੂ ਦੀ ਰਹਿਮਤ ਹੋਵੇ, ਉਹੀ ਅੱਗੇ ਲੰਘ ਸਕਦਾ ਹੈ। ਬਿਨਾਂ ਰਹਿਮਤ ਤੋਂ ਕੋਈ ਅੱਗੇ ਨਹੀਂ ਲੰਘ ਸਕਦਾ ਜੀ।
ਸੋ ਟਸਕਾਨਾ ਪਹੁੰਚੇ ਸੀ, ਜੋ ਕਿ ਜਗ੍ਹਾ ਤੇ ਖਾਸ ਹੀ ਆ, ਉੱਥੇ ਜਿਹੜੀ ਕਿ ਖਾਸ ਮੁਲਾਕਾਤ ਵੀ ਸਾਡੀ ਇਹਨਾਂ ਨਾਲ, ਆਗੋਸ਼ ਹੋਲਡਿੰਗ ਹੈਂਡ ਵਾਲਿਆਂ ਨਾਲ ਹੋਈ, ਜਿੱਥੇ ਕਿ ਸਟੂਡੈਂਟ ਦੇ ਜ਼ਰੀਏ ਜਿਹੜਾ ਕਿ ਬਹੁਤ ਹੀ ਖੂਬਸੂਰਤ ਗਾਣਾ ਵੀ ਗਾਇਆ ਗਿਆ। ਉੱਥੇ ਹੀ ਆਪਾਂ ਪੁੱਛਦੇ ਹਾਂ ਕਿ ਤੁਹਾਨੂੰ ਇੱਥੇ ਟਸਕਾਨਾ ਦਾ ਮਾਹੌਲ ਕਿੱਦਾਂ ਦਾ ਲੱਗਾ?
ਇਹ ਮਾਹੌਲ, ਇਹ ਗ੍ਰੀਨਰੀ ਮੈਨੂੰ ਐਂ ਲੱਗੀ ਕਿ ਜਿਵੇਂ ਮੈਂ ਆਪਣੇ ਘਰ 'ਚ ਹੀ ਆ ਗਿਆ, ਕਿਉਂਕਿ ਇੰਨੀ ਸੋਹਣੀ ਹਰਿਆਵਲ, ਇੰਨਾ ਸੋਹਣਾ ਜਿਹੜਾ ਮਾਹੌਲ ਹੈ, ਇੰਨੀ ਸੋਹਣੀ ਮੋਟੀਵੇਸ਼ਨ ਕਿਸੇ ਹੋਰ ਹੋਟਲ 'ਚ ਨਹੀਂ ਹੋ ਸਕਦੀ ਜਿੰਨੀ ਇਸ ਟਸਕਾਨਾ ਹੋਟਲ ਦੇ ਵਿੱਚ ਮੈਨੂੰ ਮਿਲੀ ਹੈ ਜੀ।
ਤਾਂ ਤੁਸੀਂ ਇਹ ਦੱਸੋ ਕਿ ਇਹ ਬੱਚੇ ਜਿਹੜੀ ਮੋਟੀਵੇਸ਼ਨ ਸੀ, ਇਨਸਪਾਇਰਿੰਗ ਸੀ, ਇੰਨੀ ਸੋਹਣੀ ਆਵਾਜ਼, ਇਹ ਕਦੋਂ ਤੋਂ ਹੈ, ਕਦੋਂ ਤੋਂ ਗਾਇਕੀ ਦਾ ਸ਼ੌਕ ਪਿਆ?
ਸਰ, ਇਹ ਤੇ ਨਾ ਗੋਡ ਗਿਫਟਡ ਹੈ। ਬਚਪਨ ਤੋਂ ਹੀ ਇਹਨੂੰ ਪਰਮਾਤਮਾ ਨੇ ਐਸਾ ਇਹਦੇ ਅੰਦਰ ਹੁਨਰ ਭਰ ਦਿੱਤਾ ਹੈ। ਬਹੁਤ ਅੱਛਾ ਸਿੰਗਿੰਗ ਕਰਦਾ ਹੈ, ਨੈਸ਼ਨਲ ਵਿਨਰ ਵੀ ਹੈ। ਸਾਡੇ ਇਹਨਾਂ ਸਪੈਸ਼ਲ ਬੱਚਿਆਂ ਦੇ ਕੰਪੀਟੀਸ਼ਨਸ ਹੁੰਦੇ ਆ, ਉਹਦੇ ਵਿੱਚੋਂ ਕੁਝ ਬੱਚੇ ਮੇਰੇ ਨਾਲ ਹੋਰ ਵੀ ਆਏ ਆ ਜੋ ਡਾਂਸ 'ਚ ਨੈਸ਼ਨਲ ਅਵਾਰਡ ਲੈ ਕੇ ਆਏ ਹੈ, ਔਰ ਇਹ ਬੱਚਾ ਵੀ ਨੈਸ਼ਨਲ ਵਿਨਰ ਹੈ। ਆਗੋਸ਼ ਦੇ ਵਿੱਚ ਇਸ ਟਾਈਮ 39 ਬੱਚੇ ਹੈ ਔਰ ਇੱਕ ਤੋਂ ਇੱਕ ਨਿਖਰੇ ਹੋਏ ਬੱਚੇ ਹੈ। ਕੋਈ ਕਿਸ ਚੀਜ਼ 'ਚ ਪਰਫੈਕਟ ਹੈ, ਕੋਈ ਕਿਸ ਚੀਜ਼ 'ਚ ਪਰਫੈਕਟ ਹੈ।